ਕਿੱਥੇ ਕੀ ਨਾ ਆਪਣਾ ਕਿਹੜੀ ਜਗ੍ਹਾ ਹੈ ਮੇਰਾ ਨਾਮ ਲਖਵਿੰਦਰ ਸਿੰਘ ਹੈ ਦਸ਼ਮੇਜ ਨਗਰ ਮੁਹਲਾ ਜੇ ਕਾਲਾ ਲੰਗਾ ਰੋਡ ਬਟਾਲਾ ਇਹ ਡੈੱਡ ਬੋਡੀ ਮਿਲੀ ਹੈ ਇਹ ਪਤਾ ਕੁਝ ਖਲਪਦੀ ਪਈ ਨਹੀਂ ਨਹੀਂ ਇਹ ਸਵੇਰੇ ਵੇਖੀ ਅਸੀਂ ਪਹਿਲਾਂ ਸਾਨੂੰ ਨਾ ਨੂੰ ਨਹੀਂ ਪਤਾ ਹੋਇਆ ਇਸ ਗੱਲ ਦਾ ਇੱਥੇ ਕਾਫੀ ਸਰੰਜਾ ਵਗੈਰਾ ਲੱਭੀਆਂ ਵਾ ਉੱਥੇ ਵੇਖਣ ਦੇ ਅਸੀਂ ਸਰੰਜਾ ਇਦਾਂ ਵੀ ਇੱਥੇ ਤੇ ਰੋਜ਼ ਹੀ ਟੀਕੇ ਲਾਉਣ ਆਉਂਦੇ ਆ ਕੋਈ ਬੋਲਟਾਂ ਦੇ ਹੁੰਦਾ ਜਾਂ ਕੋਈ ਵੱਡੀਆਂ ਗੱਡੀਆਂ ਤੇ ਬਹਿ ਕੇ ਆਉਂਦੇ ਆ ਇਸ ਬੰਦੀ ਪੁਲਿਸ ਨੇ ਕਾਰਵਾਈ ਨਹੀਂ ਕਰਦੀ ਪੁਲਿਸ ਕਾਰਵਾਈ ਇੱਕ ਦੋ ਵਾਰੀ ਰਿਪੋਰਟ ਕੀਤੀ ਇਹਨਾਂ ਨੂੰ ਮੈਂ ਉਹਨੇ ਗੱਡੀ ਕੋਈ ਕਾਰਵਾਈ ਨਹੀਂ ਕੀਤੀ ਕੀ ਨਾਂ ਆਪਣਾ ਤੇ ਕਿਹੜਾ ਏਰੀਆ ਏ ਸੰਤੋਖ ਸਿੰਘ ਆ ਦਸ਼ਮੇਸ਼ ਨਗਰ ਆ ਜਿਹੜੀ ਡੈੱਡ ਬੋਡੀ ਮਿਲੀ ਆ ਕੋਈ ਪਤਾ ਹੀ ਤੁਹਾਨੂੰ ਨਹੀਂ ਇਹਦੇ ਬਾਰੇ ਨਹੀਂ ਪਤਾ ਕੀ ਕਹਿਣਾ ਚਾਹੁੰਦੇ ਇੱਥੇ ਬਰਸੰਜਾ ਕਾਫੀ ਵੇਖੀ ਜਾ ਰਹੀਆਂ ਨੇ ਇੱਥੇ ਇਹੋ ਹੀ ਆ ਵੀ ਨਾ ਕਿ ਉਹ ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ ਨਾ ਕਰਨ ਕੋਈ ਮੱਲੇ ਵਾਲਿਆਂ ਨੂੰ ਕੰਪਲੇਨ ਕੀਤੀ ਗਈ ਏ ਹਾਂ ਮੱਲੇ ਵਾਲਿਆਂ ਨੂੰ ਕੰਪਲੇਨ ਕੀਤੀ ਗਈ ਏ ਕੀ ਕਹਿਣਾ ਚਾਹੁੰਦੇ ਪੁੱਛ ਲਈ ਇਹੀ ਕਹਿੰਦੇ ਆ ਕਿ ਇੱਥੇ ਨਾ ਨਸ਼ੇ ਕਰਨ ਵਾਲਾ ਕੋਈ ਨਾ ਆਵੇ ਇਧਰ ਨਾ ਕਿ ਉਹ ਮੱਲਾ ਸਾਡਾ ਲਗੇ ਕਰਨੇ ਤੇ ਇਥੇ ਨਾਮ ਆਵੇ ਕੋਈ ਨਾ ਕੀ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਫਿਰ ਪੜ ਕੀ ਨਾ ਦੇ ਕਿਹੜੀ ਚੌਂਕੀ ਦੇ ਅੰਚੋੜੀ ਇਹ ਅਸੀਂ ਗੁਰਪ੍ਰੀਤ ਸਿੰਘ ਜੀ ਚੌਂਕੀ ਸਿੰਬਲ ਤੋਂ ਆਏ ਆ ਜੀ ਬਟਾਲੇ ਤੋਂ ਤੇ ਸਵੇਰੇ ਇਹ ਸਸਤੀ ਆਪਣੇ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਜੀ ਵੀ ਇੱਕ ਲਵਾਰਸ ਲਾਸ਼ ਮਿਲੀ ਹੈ ਜੀ ਇਸ ਮੌਕੇ ਤੇ ਆਏ ਆ ਅਜੇ ਉਹਦੀ ਜੇਬਾਂ ਵਗੈਰਾ ਫੋਲੀਆਂ ਕੋਈ ਉਹਦਾ ਸਨਾਤੀ ਕਾਰਡ ਵਗੈਰਾ ਉਹਦੀ ਸਨਾਖਤ ਨਹੀਂ ਹੋਈ ਹੁਣ ਅਸੀਂ ਹਸਪੀਟਲ ਲੈ ਚੱਲੇ ਆ ਜੀ ਤੇ ਪੋਸ਼ਣ ਨੂੰ ਕਰਾਉਂਗੇ ਬਾਅਦ ਹੀ ਪਤਾ ਲੱਗੂ ਕੀ ਕਰਨਾ ਹੈ ਹੋਰ ਕੋਈ ਜ਼ਖਮ ਨਹੀਂ ਆ ਕੋਈ ਕੁਛ ਨਹੀਂ ਹੈ ਜੀ ਕਿੰਨੀ ਕੀਤ ਲੱਗ ਰਹੀ ਹੈ ਚਲ 35 ਤੋਂ 40 ਹਾਲ ਦੇ ਵਿੱਚ ਹੈ ਜੀ ਇੱਥੇ ਕਾਫੀ ਸੰਜਾਂ ਟੀਕੇ ਪਏ ਆ ਮਹੱਲਾ ਵਾਸੀ ਕਹਿੰਦੇ ਮੁੰਡੇ ਇੱਥੇ ਆਉਂਦੇ ਰਹਿੰਦੇ ਆ ਕੰਪਲੇਨ ਵੀ ਕੀਤੀ ਹੈ ਪਰ ਕਾਰਵਾਈ ਨਹੀਂ ਹੁੰਦੀ ਚਾਹ ਵੈਰੀਫਾਈ ਕਰ ਲੈਣੇ ਜੀ ਉਹਦੇ ਬਾਰੇ ਮੈਂ ਜੇ ਦੋ ਚਾਰ ਦਿਨ ਹੋਏ ਨੇ ਇਹੋ ਜੀ ਕੋਈ ਗੱਲ ਨਹੀਂ ਇੱਥੇ ਕਰ ਲੈਣੇ ਵੈਰੀਫਾਈ